ਹਰ ਰੋਜ਼ ਸੋਸ਼ਲ ਮੀਡੀਆ ਉੱਤੇ ਕਈ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਅਤੇ ਕੁਝ ਇੱਦਾਂ ਦੀ ਵੀਡੀਓ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਜਿਸ 'ਚ ਲੋਕਾਂ ਦਾ ਅਨੋਖਾ ਜੁਗਾੜ ਦੇਖਣ ਨੂੰ ਮਿਲਦਾ ਹੈ। ਜੇਕਰ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਐਕਟਿਵ ਰਹਿੰਦੇ ਹੋ ਤਾਂ ਤੁਸੀਂ ਲੋਕਾਂ ਦੇ ਜੁਗਾੜ ਬਣਾਉਣ ਦੇ ਕਈ ਵੀਡੀਓ ਦੇਖੇ ਹੋਣਗੇ ਜੋ ਸਮੇਂ-ਸਮੇਂ ਤੇ ਵਾਇਰਲ ਹੁੰਦੇ ਰਹਿੰਦੇ ਨੇ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਜਾਣਦੇ ਹੋਵੋਗੇ ਜਿਨ੍ਹਾਂ ਨੂੰ ਬੈੱਡ ਤੇ ਚਾਹ ਪੀਣ ਦੀ ਆਦਤ ਹੈ। ਅਜਿਹੇ ਲੋਕ ਸਵੇਰੇ ਉੱਠਦੇ ਸਾਰ ਹੀ ਆਪਣੇ ਬਿਸਤਰ ਤੇ ਚਾਹ ਪੀ ਲੈਂਦੇ ਨੇ, ਪਰ ਜਿਸ ਵਿਅਕਤੀ ਦਾ ਵੀਡੀਓ ਵਾਇਰਲ ਹੋ ਰਿਹਾ ਉਸ ਦਾ ਬੈੱਡ ਤੇ ਚਾਹ ਪੀਣ ਦਾ ਅਨੋਖਾ ਤਰੀਕਾ ਹੈ। ਮੁੰਡੇ ਨੇ ਇੰਜਨ, ਪਹੀਏ ਅਤੇ ਸਟੀਅਰਿੰਗ ਫਿੱਟ ਕਰਕੇ ਆਪਣੇ ਬਿਸਤਰ ਨੂੰ ਕਾਰ ਵਰਗਾ ਬਣਾ ਲਿਆ। ਵਾਇਰਲ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਵਿਅਕਤੀ ਬੈੱਡ ਤੋਂ ਉੱਠਦਾ ਹੈ, ਇਸ ਨੂੰ ਚਾਲੂ ਕਰਦਾ ਹੈ ਅਤੇ ਸੜਕ ਤੇ ਚਾਹ ਦੀ ਦੁਕਾਨ ਤੇ ਜਾ ਕੇ ਚਾਹ ਪੀਣ ਲੱਗ ਜਾਂਦਾ ਹੈ। ਇਸ ਤੋਂ ਬਾਅਦ ਉਹ ਆਪਣੀ ਜੁਗਾੜ ਗੱਡੀ ਨਾਲ ਘਰ ਵਾਪਸ ਆ ਜਾਂਦਾ ਹੈ। ਸੋਸ਼ਲ ਮੀਡੀਆ ਉੱਤੇ ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ। ਲੋਕ ਕਹਿ ਰਹੇ ਨੇ ਕਿ ਇੰਡੀਆ 'ਚ ਟੈਲੈਂਟ ਦੀ ਕਮੀ ਨਹੀਂ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਦੇਖ ਕੇ, ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਦਿਓ। ਧੰਨਵਾਦ ਜੀ।